ਘੁੰਮਦੀ ਚੈਨ ਦਿਆਲਪੁਰੀਆ ਸ਼ਾਕਾ, ਇਹ ਗੁਰੀ ਧਲੇਰਾ ਵਾਲਾ, ਇਹ ਬੱਲੇ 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 ਬੱਲੇ, ਤਾੜੀ ਤਾੜੀ ਤਾੜੀ, ਓਏ ਤਾੜੀ ਤੇ
ਵਾਹ ਵਾਹ। ਇਹ ਕਿ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਆਓ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਘਾਂਗੇ ਵਾਲਾ ਘਾਂਗੇ ਵਾਲਾ, ਆਓ ਅਮਰ ਤੇ ਘਾਂਗੇ ਵਾਲੇ ਦੇ ਦਰਮਿਆਨ ਟੱਕਰ ਪਈ ਹੋਈ ਹੈ, ਪਰ ਅਮਰ ਤੋਂ ਭੱਜਾ।
ਚਾਰ ਚਾਰ ਰੌਲਾ ਪੈਂਦਾ। ਵੀਰ ਬਣ ਕੇ ਇੱਕ ਬੰਦਾ ਖੜੋ ਪਾਣੀ ਵਾਲਾ, ਅਸੀਂ ਕਿਸੇ ਨੂੰ ਬਾਂਹ ਤੋਂ ਫੜ ਕੇ ਬਾਹਰ ਕੱਢੀਏ, ਤੁਹਾਡੀ ਬੇਇੱਜ਼ਤੀ ਹੈ, ਤੁਸੀਂ ਸਾਡੇ ਮਹਿਮਾਨ ਹੋ, ਸਾਡੀ ਬੇਇੱਜ਼ਤੀ ਹੈ। ਵੀਰੇ ਇੱਕ ਇੱਕ ਬੰਦਾ ਰਹੋ, ਰੌਲਾ ਪੈ ਰਿਹਾ। ਆਹ ਰੈਫਰੀ ਨੇ ਰੋਜ਼ ਮੈਚ ਕਰਾਉਨੇ, ਸਾਡਾ ਕਿਸੇ ਨਾਲ ਕੋਈ ਨਾ ਕਿਸੇ ਨਾਲ ਸਾਡਾ ਦੁਸ਼ਮਣੀ, ਸਾਡੇ ਨਾਲ ਯਾਰੀ ਹੈ। ਤੁਸੀਂ ਸਾਡੇ ਮਹਿਮਾਨ ਹੋ, ਨਾਲੇ ਅਸੀਂ ਆਪ ਨਹੀਂ ਫੈਸਲਾ ਵੀਰੇ ਦਿਆ, ਉਹਨਾਂ ਨੇ ਰੈਫਰੀ ਦੇ ਰਹੇ ਨੇ ਤੇ ਉਹਨਾਂ ਨੇ ਦੇਖ ਕੇ ਫੈਸਲਾ ਦਿੱਤਾ ਵੀਰੇ ਕੈਮਰੇ ਤੇ। ਜੇ ਕੈਮਰਾ ਗਲਤ ਹੈ ਫਿਰ ਤਾਂ ਸਭ ਕੁਝ ਗਲਤ ਹੈ ਵੀਰੇ। ਹਾਂ, ਬਾਅਦ ਚ ਦੇਖ ਲੈ ਕਾਂਗੇ ਵਾਲੇ ਦਾ, ਵਾਹ ਉਹ ਵਾਹ ਪਲੇਅਰ, ਇਹ ਹੈ ਪਲੇਅਰ ਵੀਰ ਕਾਂਗੇ ਵਾਲਾ, ਵਾਹ ਜੀ ਵਾਹ, ਲਾ ਵੀ ਵਾਹ। ਕਾਂਗੇ ਵਾਲੇ ਵੀਰ ਦੇ ਨਾਂ ਤੇ ਤਾੜੀ ਮਾਰ ਦਿਓ ਸਾਰੇ।
ਬਈ ਤਾੜੀਆਂ ਮਾਰਦੇ ਮੁੰਡਿਆਂ ਲਈ ਬੇਨਤੀ ਹੈ ਵੀ ਥੋੜਾ ਜਿਹਾ ਸਬਰ ਰੱਖੀਏ ਆਪਾਂ,
ਇਹ ਆ ਸਪੋਰਟਸਮੈਨਸ਼ਿਪ ਵੀਰੇ।
ਥੋੜਾ ਜਿਹਾ ਆਪਾਂ ਸਬਰ ਰੱਖੀਏ।
ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ, ਮੈਚ ਸਿਰੇ ਦਾ, ਟੱਕਰ ਚੋਟੀ ਦੀ। ਆਹ ਵੇਖਦੇ ਵੀ ਸਾਹਮਣੇ ਬਿੱਲਾ ਕਾਂਖੇ ਦਾ ਗੁਰਵਿੰਦਰ ਆ, ਪ੍ਰੀਤ ਹੈ ਅੰਬੇ ਦੀ ਟਰਾਈ ਦੇ ਵਿੱਚੋਂ। ਆ ਆ ਆ ਆ ਓਏ ਇੱਕ ਵਾਰੀ
ਅੰਮ੍ਰਿਤਪਾਲ ਨਾਥ ਦਾ ਪੁੱਤਰ, ਦੁਨੀਆ ਦਾ ਟੌਪਰ ਧਾਵੀ, ਰੇਡ ਪਾਉਣ ਲਈ ਫੇਰ ਵਧਿਆ ਹੋਇਆ। ਹੁਣ ਵੇਖਦੇ ਹਾਂ ਵੀ ਚਾਰਾਂ ਦੇ ਵਿੱਚੋਂ ਕੌਣ ਮਾਂ ਦਾ ਸ਼ੇਰ ਪੁੱਤਰ। ਆਹ ਘਾਂਗੇ ਵਾਲਾ ਚੰਨਣ ਸਿਉਂ ਦਾ ਪੋਤਰਾ ਹੋ ਗਿਆ ਖੜ, ਮੂਹਰੇ ਹੋ ਗਿਆ ਕਿ ਮੂਹਰੇ ਖੜ ਕੇ ਐਨ ਨੌਜਵਾਨ ਨੇ ਰੋਕਣ ਦਾ ਯਤਨ ਕੀਤਾ ਹੋਇਆ, ਪਰ ਅਮਰਤ ਨੱਚਦਾ ਟੱਪਦਾ ਭੰਗੜੇ ਪਾਉਂਦਾ ਕਿ ਪੈਂਦਿਆਰ ਹੈ। ਇਹ ਐਕਸ਼ਨਾਂ ਦੀ ਮਸ਼ੀਨ ਹੈ ਜਿਸ ਨੌਜਵਾਨ ਨੇ ਧਾਵਾ ਬੋਲਿਆ ਹੋਇਆ। ਹੁਣ ਵੇਖਦੇ ਵੀ ਘਾਂਗੇ ਵਾਲਾ ਐ ਰੋਕਣ ਦੀ ਕੋਸ਼ਿਸ਼ ਕਰਦਾ। ਵਾਹ ਓਏ ਨੌਜਵਾਨਾਂ, ਇੱਕ ਵਾਰ ਫੇਰ ਤੋਂ ਐ ਬਣਾਤੇ ਉਹ ਨਹੀਂ ਕਿਸੇ ਤੋਂ ਟੁੱਟਣੇ, ਜਿਹੜੇ ਜੱਟ ਨੇ ਰਿਕਾਰਡ ਬਣਾਤੇ ਉਹ ਨਹੀਂ ਕਿਸੇ ਤੋਂ ਟੁੱਟਣੇ।
ਬਿੱਲਾ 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 ਆ ਆ ਆ ਆ ਆ ਸਵਾਰਾਂ ਦੇ ਵਿੱਚ ਇਸ ਵੇਲੇ ਦੀਪ ਦਬੁਰਜੀ ਦਾ ਐਕਸ਼ਨਾਂ ਦੀ ਮਸ਼ੀਨ ਪੈਂਦੀ ਰੇਡ, ਪ੍ਰੀਤ ਦੀ ਟਰਾਈ।
ਆਹ ਬਿੱਲਾ ਲਹਿਰੀ ਵਾਲਾ ਫੜਿਆ ਹੋਇਆ ਪੱਟ, ਵੱਜੀ ਹੋਈ ਕੈਂਚੀ, ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ।
ਆ ਹੱਸੂ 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 ਕਰਦਾ ਚਿਹਰਾ, ਓਏ ਦੁਨੀਆ ਇਸੇ ਗੱਲ ਦੀ।
ਵਾਹ ਓਏ ਨੌਜਵਾਨ, ਨੱਚ ਉੱਠੀ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਆਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਸੁਖੇ ਦੀ ਕਬੱਡੀ ਤੇ ਹੁਣ ਵੇਖਦੇ ਵੀ ਨੌਜਵਾਨ ਇੱਕ ਜ਼ੋਰ ਦੇ ਨਾਲ ਵਾਹ ਓਏ ਰੁਪਿਆ, ਵਾਹ ਓਏ ਛਾਕਿਆ, ਵਾਹ ਓਏ ਛਾਕਿਆ, ਛਾਕੇ ਨੇ ਸਿਰਾ ਲਾ ਦਿੱਤਾ।
ਸ਼ਾਕਾ ਸ਼ਾਕਾ ਸ਼ਾਕਾ।
ਇਹ ਗੁੱਜਰਾਂ ਦੇ ਲਾਣੇ ਚੋਂ ਹੈ ਇਹ ਮੁੰਡਾ, ਕਹਿੰਦੇ ਗੁੱਜਰਾਂ ਦੇ ਲਾਣੇ ਚੋਂ ਹੈ, ਕਰਦੇ ਸਿਫਤ।
ਲਓ ਸਾਹਮਣੇ ਦਬੁਰਜੀ ਵਾਲਾ ਫੇਰ ਅਗਲੀ ਰੇਡ ਪਾਉਣ ਦੇ ਲਈ ਵੱਧ ਚੁੱਕਾ ਹੈ। ਵੇਖਦੇ ਵੀ ਘਾਂਗੇ ਵਾਲਾ ਲੱਗ ਗਿਆ ਖੁੱਲਾ, ਏ ਏ ਏ ਏ ਏ ਹੱਲਾ ਗੁੱਲਾ ਹੱਲਾ ਗੁੱਲਾ, ਹੱਲਾ ਗੁੱਲਾ।
ਘਾਂਗੇ ਵਾਲਾ, ਘਾਂਗੇ ਵਾਲਾ ਕਰਦਾ ਹੈ ਇਸ ਨੌਜਵਾਨ ਤੇ ਇੰਦਰਜੀਤ ਗਿੱਲ ਤੇ ਨਵੀਂ ਗਿੱਲ ਉਹਨਾਂ ਦੇ ਚਰਚੇ ਛੇੜੇ ਹੋਏ ਐ, ਪਰ ਵੇਖਦੇ ਵੱਜ ਆਓ ਖੜ ਗਏ ਪੈਰ। ਬਾਹ ਦਿਆਲਪੁਰ ਵਾਲਿਆ, ਬਾਹ ਦਿਆਲਪੁਰ ਵਾਲਿਆ। ਦੋ ਹਾਲੇ ਤੇ ਦਿੱਲੀ ਦੂਰ ਹੈ, ਹਾਲੇ ਤੇ ਦਿੱਲੀ ਕਹਿੰਦੇ ਦੂਰ ਹੈ।
ਦੀਪ ਦੀਪ ਦੇ ਐਕਸ਼ਨਾਂ ਦਾ ਵੀ ਰੂਬਲ ਕਹਿੰਦਾ ਵੀ ਇੱਕ ਹਜ਼ਾਰ ਦਿੱਤਾ ਜਾਣਾ। ਲਓ ਪੈਂਦੀ ਫਿਰ ਰੇਡ ਹੈ। ਹੁਣ ਵੇਖਦੇ ਵੀ ਪੈਂਦੀ ਰੇਡ ਤੇ ਪ੍ਰੀਤ, ਦੀਪ, ਪ੍ਰੀਤ, ਦੀਪ, ਪ੍ਰੀਤ, ਦੀਪ, ਪ੍ਰੀਤ, ਦੀਪ, ਪ੍ਰੀਤ, ਦੀਪ।